ਤੋਂ।
ਅੱਛਾ, ਇਹ ਇਹ ਵੀਰ ਜੀ
ਇਹ ਲਾਲੀ ਰੈਕੋਰਡ ਤੋਂ ਜੀ।
ਲਾਲੀ ਥੋਤੋਂ ਸਿੱਖਿਆ?
ਨਹੀਂ ਜੀ, ਅਸੀਂ ਆਪਸ ਵਿੱਚ ਦੋਨੇ ਜਾਣੇ ਡਿਸਕਸ ਕਰ ਰਹੇ ਹਾਂ।
ਹਾਂ, ਇਹ ਵੀਰ ਸਿੱਖਿਆ ਥੋ?
ਇਹ ਮੇਰੇ ਤੋਂ ਸਿੱਖੇ। ਹਾਂ, ਇਹਨਾਂ ਨੇ ਬਾਜ਼ੀਆਂ ਨਹੀਂ ਛੱਡੀਆਂ।
ਹਾਂ
ਬਾਜ਼ੀਆਂ ਤਾਂ ਇੱਥੇ ਆ ਕੇ, ਇਹ ਕੈਨੇਡਾ ਰਹਿ ਰਹੇ ਆ, ਕੈਨੇਡਾ ਰਹਿ ਰਹੇ ਆ, ਇੱਥੇ ਆ ਕੇ ਹੀ ਸ਼ੌਂਕ ਪੂਰਾ ਕਰਦੇ ਆ ਸਾਡੇ ਕੋਲੇ।
ਹਾਂ, ਬਾਬੂ ਤੁਹਾਡੇ ਕੋਲੇ ਆ ਕੇ।
ਹਾਂ, ਇਹਨਾਂ ਨੇ ਨਹੀਂ ਬਾਜ਼ੀਆਂ ਛੱਡੀਆਂ ਜੀ।
ਇੱਧਰ ਬਾਬਾ ਜੀ ਨੇ। ਹਾਂ, ਸਰਪੰਚ ਸਾਹਿਬ, ਇੱਧਰ ਇਹ ਵੀਰ, ਇਹ ਚੇਲਾ
ਇਹ ਮੇਰਾ ਚੇਲਾ ਜੀ। ਹਾਂਜੀ, ਇਹਨੂੰ ਦੋ ਸਾਲ ਹੋ ਗਏ ਜੀ ਚੇਲਾ ਬਣੇ।
ਦੋ ਸਾਲ ਹੋ ਗਏ। ਕਿਹੜੇ ਪਿੰਡੋਂ ਆ?
ਬੇਗੋਵਾਲ ਤੋਂ ਜੀ।
ਬੇਗੋ ਵਾਲੋਂ। ਬਿੰਦਰ ਵੀਰ, ਆਪਾਂ ਗੱਲ ਬਾਈ ਜੀ ਨਾਲ ਕਬੂਤਰਬਾਜੀ ਦੀ ਬ੍ਰਾਂਡ ਆ ਇਹ ਸੋਨੀ ਬਾਈ, ਤੁਹਾਨੂੰ ਕਿਹਨਾਂ ਨੇ ਇਹਨਾਂ ਨਾਲ ਮਿਲਾਇਆ?
ਹਾਂ ਜੀ। ਅਸੀਂ ਜੀ ਫੋਨ ਤੇ ਦੇਖੀ, ਇੱਕ ਸਾਲ ਮੈਂ ਬਾਜ਼ੀਆਂ ਛੱਡੀਆਂ ਬਾਹਲੀਆਂ, ਚਾਲੀ,
ਕਿਹੜੇ ਕਿਹੜੇ ਸਾਲ?
ਇਹ ਦੋ ਹਜ਼ਾਰ ਅਠਾਰਾਂ ਜੀ
ਦੋ ਹਜ਼ਾਰ ਅਠਾਰਾਂ ਚ। ਅੱਛਾ,
ਚਾਲੀ ਬਾਜ਼ੀਆਂ ਛੱਡੀਆਂ ਛੱਡੀਆਂ
ਚਾਲੀ ਛੱਡੀਆਂ। ਕਿੱਥੇ ਕਿੱਥੇ ਕ ਅੰਦਾਜ਼ਾ ਉਹ ਵੇਲੇ?
ਪਿੰਡ ਨਹੀਂ ਯਾਦ, ਜਾਣੀ ਬਾਹਲੀਆਂ ਛੱਡੀਆਂ ਨੇ,
ਹਾਰੀਆਂ ਹੋਈਆਂ ਤਾਂ ਜ਼ਿਆਦਾ ਬੰਦਾ ਕਹਿੰਦਾ ਜਾਂ ਪੈਸੇ ਦਿੱਤੇ ਜਾਂ ਕੋਈ ਹੋਰ ਗੱਲ ਆ, ਉਹ ਭੁੱਲਦਾ ਹੀ ਨਹੀਂ।
ਹਾਰੀਆਂ ਹੀ ਆ, ਹਾਰੀਆਂ ਹੀ ਆ, ਚਾਲੀ ਉਹ ਹਾਰੇ ਆ।
ਚਾਲੀ ਛੱਡੀਆਂ। ਅੱਛਾ,
ਇੱਕ ਮੇਰਾ ਯਾਰ ਦੋਸਤ ਇੱਥੇ ਖੜਾ, ਕੱਦੋਂ ਵਾਲਾ ਮੁੰਡਾ, ਉਹ ਮੈਨੂੰ ਕਹਿੰਦਾ ਯਾਰ ਤੂੰ ਉਸਤਾਦ ਧਾਰ ਲੈ।
ਹਾਂ, ਅੱਛਾ,
ਮੈਂ ਵੀ ਠੀਕ ਆ, ਧਾਰ ਲੈਣਾ। ਮੈਂ ਵੀ ਬੰਦਾ ਦੱਸ ਦੇ ਤੂੰ।
ਹਾਂ,
ਉਹ ਕਹਿੰਦਾ ਵੀ ਸੋਨੀ ਸਰਪੰਚ ਕੋਲ ਜਾ ਚਚਰਾੜੀ, ਵੀ ਤੈਨੂੰ ਰਾਹ ਪਾ ਦੂੰ।
ਅੱਛਾ, ਹਾਂ, ਹਾਂ, ਹਾਂ,
ਮੈਂ ਠੀਕ ਆ। ਅਸੀਂ ਇਹਨਾਂ ਕੋਲ ਆਏ, ਇਹਨਾਂ ਨੂੰ ਉਸਤਾਦਗਿਰੀ ਮੰਨੀ।
ਹਾਂ। ਨਹੀਂ, ਇਹਨਾਂ ਨੂੰ ਆ ਕੇ ਕੀ ਕਿਹਾ?
ਇਹਨਾਂ ਇਹਨਾਂ ਨੂੰ ਕਹੇ ਉਸਤਾਦ ਧਾਰਨਾ ਜੀ।
ਅੱਛਾ, ਇਹਨਾਂ ਨੇ ਕਹਾ ਕੀ ਕਿਹਾ?
ਇਹ ਕਹਿੰਦੇ ਠੀਕ ਹੈ ਜੀ। ਕਹਿੰਦੇ ਪੁੱਤ ਬਣ ਕੇ ਆਈ, ਚੇਲਾ ਬਣ ਕੇ ਨਾ ਆਈ।
ਹਾਂ, ਅੱਛਾ, ਹਾਂ।
ਅਸੀਂ ਕਿਹਾ ਠੀਕ ਹੈ ਜੀ। ਤੇ ਅਸੀਂ ਆਏ, ਆਪਣਾ ਉਸਤਾਦਗਿਰੀ ਕੀਤੀ, ਜਿਹੜਾ ਕੋਈ ਦੇਣਾ ਦੇਤਾ। ਉਸ ਤੋਂ ਬਾਅਦ 'ਚ ਇਹਨਾਂ ਨੇ ਸਾਨੂੰ ਤਿੰਨ, ਹਾਂ ਜੀ,
ਨਹੀਂ, ਇਹ ਦੇਣ ਵੀ ਹੁੰਦਾ ਕੁਛ ਕੀ?
ਜਿਵੇਂ ਪੱਗ ਹੋ ਗਈ, ਜੁੱਤੀ।
ਪੱਗ ਹੋ ਗਈ,
ਨਹੀਂ ਸਰਪੰਚ ਸਾਹਿਬ, ਉਹਨਾਂ ਨੂੰ ਬੋਲਣ ਦਿਓ ਨਾ, ਕਿਉਂ ਕਿ ਵੀ ਕੀ।
ਹਾਂਜੀ, ਦੱਸੋ ਦੱਸੋ ਦੱਸੋ, ਪੁੱਛੋ ਪੁੱਛੋ ਜੀ।
ਅੱਛਾ, ਹਾਂ ਹਾਂ,
ਪੱਗ ਦਿੱਤੀ, ਜੁੱਤੀ ਦਿੱਤੀ, ਬਾਕੀ ਸਰੋਪੇ ਦਿੱਤੇ।
ਉਹ ਮਾਨ ਸਤਿਕਾਰ ਜੋ ਸਤਾਰ ਪੁੱਤ ਆਪਦੇ ਬਾਪ ਨੂੰ ਦੇ ਸਕਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ,
ਤੇ ਇਹਨਾਂ ਨੇ ਸਾਨੂੰ ਤਿੰਨ ਕਬੂਤਰ ਦਿੱਤੇ।
ਕਬੂਤਰ ਦੇ ਤੇ।
ਹਾਂ ਜੀ।
ਅੱਛਾ,
ਉਹ ਤਿੰਨਾਂ ਦੇ ਫਿਰ ਮੈਂ ਇੱਕ ਦਾ ਜੋੜਾ ਲਾ ਲਿਆ ਇਹਨਾਂ ਨੇ।
ਹੂੰ ਹੂੰ।
ਉਹ ਸਾਡੇ ਲਵੇ ਬਾਜੀ ਆ ਗਈ, ਬੱਚੇ ਕਢਾਏ ਦੋ, ਦੋ ਹੀ ਜਿੱਤੇ।
ਨਹੀਂ, ਉਹ ਉਹ ਫਿਰ ਤੁਹਾਡੇ ਕੋਲੇ ਕਬੂਤਰ ਮਾੜੇ ਸੀ ਕਿ ਤੁਹਾਡੀ ਕਾਰਾਗਰੀ?
ਕਬੂਤਰ ਮਾੜੇ, ਕਾਰਾਗਰੀ ਵੀ ਮਾੜੀ, ਕਬੂਤਰ ਵੀ ਮਾੜੇ ਸੀਗੇ।
ਅੱਛਾ,
ਫਿਰ ਇਹਨਾਂ ਨੇ ਏਟੀਐਮ ਚੋਂ ਦਿੱਤੇ ਸਾਨੂੰ।
ਏਟੀਐਮ?
ਹਾਂ ਜੀ, ਏਟੀਐਮ ਕਬੂਤਰਾਂ 'ਚ ਜਿਹੜੇ ਮਸ਼ਹੂਰ ਹੋਏ,
ਕਿਹੜਾ ਏਟੀਐਮ? ਉਹ ਤਾਂ ਗੁਲਜ਼ਾਰ ਗੁਲਜ਼ਾਰ ਕੋਲੇ ਸੀ।
ਇਹਨਾਂ ਕੋਲ ਵੀ ਸੀਗੇ।
ਅੱਛਾ, ਆਪਾਂ ਹੁਣ ਗੱਲ ਸਰਪੰਚ ਸਾਹਿਬ ਇੱਧਰ ਆ ਜਾਈਏ। ਏਟੀਐਮ ਤਾਂ ਉਹੀ ਸੀਗੇ, ਤੁਹਾਡੇ ਕੋਲੇ ਕਿੱਥੋਂ ਆਏ?
ਪੈਦਾ ਇੱਥੋਂ ਹੋਏ ਸੀ,
ਲਓ ਜੀ, ਇਹ ਜਿਹੜਾ ਪੰਜਾਬ ਦੇ ਵਿੱਚ ਏਟੀਐਮ ਦੀ ਗੱਲ ਚੱਲ ਰਹੀ ਸੀ ਵੀ ਜਿੱਥੇ ਬਾਜੀ ਛੱਡਿਆ ਜਾਂਦਾ ਸੀ ਅਗਲਾ ਕਹਿੰਦਾ ਸੀ ਵੀ ਪੈਸੇ ਕਢਾਉਣ ਆਇਆ, ਜਿਹੜਾ ਗੁਲਜ਼ਾਰ ਬਾਈ ਦੱਸਦਾ ਸੀ।
ਪੈਸੇ ਕਢਾਉਣ ਆਏ। ਹਾਂਜੀ,
ਅੱਛਾ, ਉਹਦੀ ਜਨਨੀ ਚਚਰਾੜੀ ਪਿੰਡ ਚੋਂ ਹੋਈ, ਉਹ ਕਿਵੇਂ ਹੋਈ ਸਰਪੰਚ ਸਾਹਿਬ, ਉਹ ਦੱਸੋ।
ਜਿਹੜਾ ਨਰ ਸੀ ਉਹ ਸਾਡਾ ਸੀਗਾ ਜੀ,
ਹਾਂ, ਉਹ ਕਿ ਕਿਹੜਿਆਂ ਚੋਂ?
ਸ਼ਾਹ ਅੱਖਾ ਕਬੂਤਰ, ਠੀਕ ਆ।
ਅੱਛਾ ਜੀ, ਹਾਂ,
ਜਿਹੜੀ ਮਦੀਨ ਸੀ ਉਹ ਗੁਲਜ਼ਾਰ ਦੀ ਸੀ।
ਅੱਛਾ,
ਅਸੀਂ ਇਕੱਠੇ ਰਹਿੰਦੇ ਸੀ ਸਾਰੇ ਹੀ, ਮੈਂ, ਲਾਲੀ, ਗੁਲਜ਼ਾਰ, ਟੀਟੂ, ਸਾਰੇ ਇਕੱਠੇ ਗਰੁੱਪ ਸੀ ਸਾਡਾ ਜੀ।
ਉਦੋਂ ਜਿਵੇਂ ਯੂਥ ਕਲਾਕਾਰ ਇੱਕਦਮ ਉੱਭਰਦੇ, ਉਹ ਸਾਰੇ ਹੀ ਤੁਸੀਂ ਇਕੱਠੇ ਸੀ।
ਹਾਂ ਬਿਲਕੁਲ ਬਿਲਕੁਲ, ਬੜਾ ਪਿਆਰ ਜੀ, ਬਹੁਤ ਪਿਆਰ ਹੁਣ ਵੀ ਆ।
ਅੱਛਾ, ਹੁਣ ਵੀ ਆ? ਚਲੋ
ਤੇ ਕਬੂਤਰ ਸਾਡਾ ਇੱਕ ਐਤੀਆਂ ਨੇ ਉੱਡਿਆ ਜੀ ਬਹੁਤ ਜ਼ਿਆਦਾ।
ਨਹੀਂ, ਉਹ ਮੈਂ ਉਹ ਏਟੀਐਮ ਦੀ ਕਹਾਣੀ ਮੈਂ ਪੁੱਛਣਾ ਚਾਹੁੰਦਾ, ਦਰਸ਼ਕ ਵੀ ਉਹ ਜਾਣਨਾ ਚਾਹੁੰਦੇ ਹੋਣਗੇ।
ਮੈਂ ਉਹੀ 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 ਦੱਸਦਾ ਉਹੀ ਦੱਸਦਾ ਜੀ ਤੁਹਾਨੂੰ।
ਅੱਛਾ ਅੱਛਾ,
ਬੜਾ ਉੱਡਦਾ ਸੀ ਘਰੇ ਕਬੂਤਰ। ਅਸੀਂ ਛੱਡਤਾ ਐਤੀਆਣੇ ਤੇ ਬਹੁਤ ਉੱਡਿਆ ਜੀ।
ਤੁਸੀਂ ਆਪਦੇ ਘਰੋਂ?
ਹਾਂਜੀ, ਚੱਲ ਬਾਜੀ ਜਿੱਤ ਲਈ।
ਅੱਛਾ,
ਉਦੋਂ ਬਾਅਦ ਗੁਲਜ਼ਾਰ ਕਹਿੰਦਾ ਦੇਖਣਾ ਮੈਂ ਉੱਡਦਾ। ਅਸੀਂ ਇਹਨੇ ਗੁਲਜ਼ਾਰ ਨੇ ਚਮੰਡੀ ਝਾਮਟੇ ਬਾਜੀ ਛੱਡੀ ਦੋ ਅਸੀਂ।
ਹੂੰ, ਅੱਛਾ ਜੀ,
ਇਹ ਕਹਿੰਦਾ ਮੈਂ ਉੱਧਰ ਜਾਊਂ, ਮੈਂ ਕਿਹਾ ਮੈਂ ਤਾਂ ਇੱਥੇ ਹੀ ਛੱਡੂ।
ਅੱਛਾ
ਤੇ ਇਹ ਉੱਧਰ ਚਲੇ ਗਿਆ, ਉੱਥੇ ਇਹ ਦੋ ਕਬੂਤਰੀਆਂ ਛੱਡੀਆਂ, ਦੋਨੇ ਬਾਜੀ ਜਿੱਤੀਆਂ ਗੁਲਜ਼ਾਰ ਨੇ।
ਅੱਛਾ, ਹਾਂ,
ਤੇ ਇੱਕ ਇਹ ਫਿਰਦੀ ਛੱਡਿਆ ਉੱਥੇ, ਉਹ ਬਾਅਦ ਚ ਮੁੰਡੇ ਫੜਾ ਕੇ ਗਏ ਗੁਰੀ ਹੋਣੀ ਪਮਾਲ ਵਾਲੇ, ਚੰਗੇ ਮਿੱਤਰ ਸਾਡੇ।
ਅੱਛਾ ਅੱਛਾ ਜੀ, ਅੱਛਾ,
ਤੇ ਇਹਨੇ ਆ ਕੇ ਕਬੂਤਰ ਦੇਖਿਆ ਤੇ ਕਬੂਤਰ ਆਏ ਫਿਰੇ ਜਿਵੇਂ ਵੀ ਹੁਣ ਛੱਡਿਆ ਹੁੰਦਾ, ਇੰਨਾ ਚੰਗਾ ਉੱਡਿਆ।
ਹਾਂ, ਹੂੰ
ਚੱਲ ਅਸੀਂ ਬਾਜੀ ਜਿੱਤ ਲਈ, ਬਾਜੀ ਜਿੱਤ ਕੇ ਘਰੇ ਆ ਗਏ।
ਹੂੰ
ਘਰੇ ਆ ਕੇ ਮੈਂ ਕਿਹਾ ਵੀ ਗੁਲਜ਼ਾਰ ਮੈਨੂੰ ਕਹਿੰਦਾ ਪਾਣੀ ਪਿਆ ਦੇ ਸੋਨੀ ਇਹਨੂੰ। ਮੈਂ ਕਿਹਾ ਯਾਰ ਬਦਾਮ ਖਾਊਗਾ ਗੁਲਜ਼ਾਰ। ਕਹਿੰਦਾ ਕਮਲਾ ਹੋਇਆ, ਇੰਨੀ ਗਰਮੀ ਹੋਈ ਹੈ, ਇੰਨਾ ਕਬੂਤਰ ਉੱਡਿਆ, ਕਬੂਤਰ ਮਰ ਜੂ।
ਹੂੰ
ਮੈਂ ਕਿਹਾ ਪਾਣੀ ਨਹੀਂ ਬਦਾਮ। ਕਹਿੰਦਾ ਚੱਲ ਦੋ ਕੁ ਦੇ ਦੇ।
ਹੂੰ।
ਮੈਂ ਦੋ ਕੁ ਬਦਾਮ ਦਿੱਤੇ, ਹੋਰ ਭਾਲੇ। ਮੈਂ ਕੌਲੀ ਰਾਤੀ ਕੌਲੀ ਬਦਾਮਾਂ ਦੀ ਖਾਧੀ ਜੀ,
ਜਿੱਤਿਆ ਹੋਇਆ ਬਾਜੀ ਗਰਮੀ 'ਚ।
ਕੌਲੀ ਕੌਲੀ ਬਦਾਮਾਂ ਦੀ ਖਾਧੀ।
ਅੱਛਾ,
ਕਬੂਤਰ ਬਦਾਮ ਨਹੀਂ ਖਾਂਦਾ ਛੇਤੀ ਇੰਨਾ ਉੱਡ ਕੇ।
ਆ ਜ਼ੋਰ ਲੱਗਿਆ ਹੁੰਦਾ ਜੀ।
ਹਾਂਜੀ, ਤੇ ਖਾ ਕੇ ਜਦੋਂ ਅਸੀਂ ਆ ਕੇ ਖੁੱਡੇ ਛੱਡਿਆ, ਪੜਕ ਪੜਕ ਕਰਕੇ ਖੁੱਡੇ 'ਚ ਗਿਆ, ਆਪਦੇ ਖਾਨੇ ਜਾ ਕੇ ਗੁੜਕਣ ਲੱਗ ਗਏ।
ਹਾਂ, ਅੱਛਾ
ਤੇ ਗੁਲਜ਼ਾਰ ਮੈਨੂੰ ਕਹਿੰਦਾ ਚੱਲ ਹੁਣ ਨਾ ਇਹਨੂੰ ਛੱਡੀ, ਫਿਰ ਕਹਿੰਦਾ ਗਾਹਾਂ ਬੱਚੇ ਲਵਾਂਗੇ।
ਅੱਛਾ,
ਮੈਂ ਕਿਹਾ ਠੀਕ ਆ ਜੀ।
ਹਾਂ,
ਤੇ ਉਹ ਕਬੂਤਰ ਫਿਰ ਇੱਥੋਂ ਗਿਆ ਜੀ ਸਾਡੇ ਕੋਲੋਂ।
ਗੁਲਜ਼ਾਰ ਬਾਈ ਲੈ ਗਿਆ।
ਹਾਂਜੀ, ਤੇ ਕਬੂਤਰੀ ਉੱਥੋਂ ਇੱਕ ਘੁਕਰੀ ਘੁਕਰੀ ਵੱਜਦੀ ਸਾਡੀ, ਕਈ ਬਾਜ਼ੀਆਂ ਜਿੱਤੀ ਅਸੀਂ, ਉਹਦੇ ਨਾਲ ਲਾਇਆ।
ਅੱਛਾ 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 ਅੱਛਾ,
ਤੇ ਫਿਰ ਉੱਥੋਂ ਏਟੀਐਮ ਤਿਆਰ ਹੋਈ,
ਉਹ ਉਹਨਾਂ ਨੇ ਜਿਹੜਾ ਬੱਚਾ ਕੱਢਿਆ ਉਹ ਏਟੀਐਮ, ਤੁਸੀਂ ਵੀ ਉਹਦਾ ਕੋਈ ਬੱਚਾ ਲਿਆ ਏ?
ਉਹ ਏਟੀਐਮ ਬਣਿਆ ਜੀ। ਸਾਡੇ ਕੋਲੇ ਆ ਹੁਣ ਵਾਧੂ ਬੈਠੇ ਆ ਜੀ
ਉਹ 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 ਖਾਨਦਾਨੀ
ਖਾਨਦਾਨ ਉਹ ਹੋਰ ਉਦੋਂ।
ਨਹੀਂ, ਖੁੱਲ ਕੇ ਨਹੀਂ ਦੱਸ ਦਿੰਦੇ ਉਹਦਾ ਮਤਲਬ ਉਹ ਨਹੀਂ ਖਾਨਦਾਨ ਫਿਰ।
ਮੈਂ ਤੁਹਾਨੂੰ ਦੱਸਦਾ, ਖਾਨਦਾਨ ਤਾਂ ਸਾਡੇ ਕੋਲੇ ਉਦੋਂ ਵੀ ਭਰੇ ਪਏ ਆ ਜੀ।
ਨਹੀਂ, ਮੈਂ ਏਟੀਐਮ ਦੀ ਗੱਲ ਕਰਦਾ, ਉਹ ਪਰੇ ਵਾਲੀ ਵੀ ਗੱਲ ਕਰਾਂਗੇ, ਉਹ ਖੁੱਲ ਕੇ ਹੱਸਦੇ ਹੋ ਤੇ।
ਮੈਂ ਏਟੀਐਮ ਦੀ ਹੋਈ ਤੁਹਾਨੂੰ ਮੈਂ ਦੱਸਦਾ, ਮੈਂ ਏਟੀਐਮ ਦੀ ਤੁਹਾਨੂੰ ਗੱਲ ਦੱਸਦਾ।
ਹਾਂ ਹਾਂ,
ਏਟੀਐਮ ਦਾ ਪਿਓ ਫਿਰ ਚਲੇ ਗਿਆ ਉੱਥੋਂ ਲਾਲੀ ਕੋਲੇ ਰਾਏਕੋਟ।
ਰੈਕੋਟ। ਅੱਛਾ ਅੱਛਾ
ਇਹਨਾਂ ਨੇ ਕਢਾਏ ਚਾਰ ਬੱਚੇ, ਇੱਕ ਆ ਕਬੂਤਰ ਕੱਢੀ ਕਾਲਾ ਚੀਨਾ ਯਾਰ,
ਅੱਛਾ ਜੀ, ਚਲੋ ਇਹ ਕਢਾਈ ਚਾਰ।
ਚਾਰਾਂ ਚ ਦੋ ਮੈਂ ਲਿਆਂਦੇ ਜੀ।
ਹਾਂਜੀ
ਉਹ ਕਬੂਤਰੀ ਜਿਹੜੀ ਮਾਂ ਸੀ ਉਹਦੀ ਕਬੂਤਰ ਦੀ, ਉਹ ਮੈਂ ਲਿਆਇਆ ਤੇ ਉਹਦੇ ਮੈਂ ਦੋ ਬੱਚੇ ਕਢਾਏ ਜੀ, ਜਿਹੜੇ ਸਾਡੇ ਮੌੜਾਂ ਮੂੜਾਂ ਵਾਲੇ ਬਣੇ।
ਹਾਂਜੀ, ਅੱਛਾ ਅੱਛਾ, ਮੋੜਾਂ ਵਾਲੇ ਕਿਵੇਂ, ਮੈਂ ਗੱਲ ਨਹੀਂ ਸਮਝਿਆ।
ਮੈਂ ਤੁਹਾਨੂੰ ਦੱਸਦਾ ਜੀ ਇੱਕ ਮਿੰਟ।
ਅੱਛਾ ਜੀ,
ਇਹ ਆਪੀ ਕਰਦੇ ਸਿੱਧੇ।
ਆਹ ਬਾਜੀ ਕਬੂਤਰ,
ਇਹ ਕਿਹੜਾ ਜੀ?
ਇਹਨੂੰ ਕਹਿੰਦੇ ਆ ਏਟੀਐਮ ਪੁੰਨੂ ਕੇ ਵਾਲੇ ਕਬੂਤਰ ਵੱਜਦੇ ਆ ਜਿਹੜੇ। ਆਹ ਵਾ ਅਸਲੀ ਕਬੂਤਰ।
ਇਹ ਏਟੀਐਮ?
ਲੋਕ ਕਹਿ ਦਿੰਦੇ ਆ ਸਾਡੇ ਕੋਲੇ ਕਬੂਤਰ ਆ, ਪਰ ਸਾਨੂੰ ਪਤਾ ਵੀ ਕਬੂਤਰ ਆ।
ਅੱਛਾ ਜੀ,
ਲੈ ਕੋਈ ਮਿਲਾਵੇ ਸਾਡੇ ਨਾਲ ਆ ਕੇ।
ਅੱਛਾ ਅੱਛਾ, ਇਹ ਏਟੀਐਮ ਪੁੰਨੂ ਕੇ ਵਾਲੇ ਕਾ ਤੋਂ ਨਾਲ?
ਇਹ ਜਿਹੜਾ ਸਾਡੇ ਵਾਲਾ ਕਬੂਤਰ ਸੀ ਸ਼ਾਹ ਅੱਖਾ, ਇਹ ਉਹਦਾ ਪੁੱਤ ਆ।
ਹਾਂਜੀ, ਉਹਦਾ
ਹਾਂ, ਇਹ ਦੋ ਲਾਲੀ ਕੇ ਘਰੇ ਆ, ਦੋ ਇੱਥੇ।
ਠੀਕ ਆ।
ਛੇ ਸੱਤ ਆਪਣੇ ਕੋਲ।
ਅੱਛਾ ਅੱਛਾ ਜੀ, ਇਹ ਇਹਨੇ ਫਿਰ ਇਹ ਕਿਤੇ ਛੱਡੇ ਆ?
ਠੀਕ ਆ। ਆਹ ਵਾ ਇਹ ਜਿੰਨੇ ਅਸੀਂ ਛੱਡਦੇ ਆ, ਇਹ ਕਬੂਤਰ ਇਉਂ ਆ ਬਈ ਜੇ ਨਰਮ ਜਿਹਾ ਦੇਣਾ ਤਾਂ ਫੇਰ ਨਹੀਂ ਕਹਿੰਦੇ ਸਾਨੂੰ ਛੱਡ, ਤੇ ਜਿੱਦੇ ਫਿਰ ਅੱਗ ਪੈਂਦੀ ਆ ਉਦੇ ਕਹਿੰਦੇ ਉਦੇ ਭੜਕਾ,
ਹਾਂ ਹਾਂ, ਜਾਣੀ ਉਦਣੇ ਫਿਰ ਇਹ ਜਿੱਤਦੀ ਆ ਭੜਕਾ।
ਉਦੇ ਫਿਰ ਦੱਸ ਦਿੰਦੇ ਆ ਬਈ ਅਸੀਂ ਤਾਂ ਉੱਡਾਂਗੇ ਬਾਈ।
ਇਹੋ ਜਿਹਾ ਕਿਤੇ ਸੀਨ ਆਇਆ? ਇਹ ਕਿੱਥੇ ਉੜਿਆ?
ਇਹ ਤਾਂ ਛੱਡੇ ਹੀ ਨਹੀਂ ਜੀ।
ਇਹ ਇਹਦੇ ਬੱਚੇ ਬੱਚੇ ਅੱਛਾ,
ਬਾਹਲੇ ਕਬੂਤਰ ਸਾਡੇ ਵਿੱਚ ਇਹੋ ਜਿਹੇ ਆ ਜਿਨ੍ਹਾਂ ਨੂੰ ਉੱਡਣਾ ਨਹੀਂ ਆਉਂਦਾ।
ਬਈ ਇਹਨੂੰ ਤਾਂ ਉੱਡਣ ਦਾ ਹੀ ਨਹੀਂ ਪਤਾ ਸੀ, ਘਰੇ ਉੱਡਦਾ ਹੁੰਦਾ ਸੀ, ਦੋ ਦੋ ਦਿਨ ਸੁਰਤ ਨਹੀਂ ਫੜਦਾ ਸੀ,
ਹਾਂ,
ਦੋ ਦੋ ਦਿਨ ਸੁਰਤ ਨਹੀਂ ਫੜਦਾ ਸੀ ਜਦੋਂ ਕਬੂਤਰ ਉੱਡਦਾ ਸੀ।
ਦਾਣੇ ਨਹੀਂ ਚੁਗਦਾ ਸੀ ਦੋ ਦੋ ਦਿਨ।
ਇਹਦੀ ਹਰੀ ਲਾਲ ਬਗਲ ਸੀ,
ਅੱਛਾ, ਦੋ ਦੋ ਦਿਨ
ਸੁਰਤ ਨਹੀਂ
ਜਿਵੇਂ ਗਰਮੀ
ਬਈ ਇੰਨਾ ਉੱਡ ਜਾਂਦਾ ਸੀ।
ਫੜਦਾ ਸੀ, ਉੱਡ ਹੀ ਇੰਨਾ ਜਾਂਦਾ ਸੀ।
ਨਾਲੇ ਨੌਵੀਂ ਕਾਂਤ ਮਰੀ ਹੋਈ ਹੈ ਇਹਦੀ,
ਅੱਛਾ,
ਲੋਕ ਕਹਿੰਦੇ ਦਸ ਦਸ ਕਲੀ ਦਾ, ਦਸ ਕਲੀ ਦਾ ਕਬੂਤਰ ਹੁੰਦਾ, ਇਹਦੀ ਨੌਵੀਂ ਗਾਂਤ ਮਰੀ,
ਨੌ ਨੌਵੀਂ ਕਾਂ ਤੇ ਇਹਦਾ
ਨੌਵਾਂ ਫੰਗ ਹੈ ਨਹੀਂ ਇਹਦੇ।
ਨੌਵਾਂ ਫਰ ਹੈ ਨਹੀਂ ਇਹਦਾ।
ਫਰ ਹੈ ਨਹੀਂ, ਉਹ ਖੰਭ ਹੈ ਨਹੀਂ।
ਹਾਂ ਹਾਂ ਬਿਲਕੁਲ।
ਅੱਛਾ, ਇਹਦੇ ਫਿਰ ਗਾਹਾਂ ਬੱਚੇ?
ਉੱਥੇ ਵੀ ਬਥੇਰੇ ਆ, ਇੱਥੇ ਵੀ ਬਥੇਰੇ ਆ।
ਅੱਛਾ, ਕਿੱਥੇ ਇਹਦਾ ਬੱਚਾ ਕਿਹੜਾ ਜਿਹੜਾ ਤੁਹਾਡਾ ਬਈ ਇਤਿਹਾਸਕ ਬਾਜੀ ਜਿਹੜੀ ਇਹਦੇ ਬੱਚੇ ਨੇ ਜਿੱਤੀ?
ਇਤਿਹਾਸਕ ਬਾਜੀ ਐਤਕੀ ਉਹ ਤੁਹਾਨੂੰ ਦੱਸ ਦਿੰਦਾ ਜੀ।
ਹਾਂਜੀ,
ਐਤਕੀ ਅਸੀਂ ਰਾਜੂ ਦੇ ਪਿੰਡ, ਇਹਨਾਂ ਦੇ ਆ ਮੁੰਡਾ ਖੜਾ ਜੀ।
ਇਹ ਵੀਰ ਇਹ ਕਿੱਥੋਂ ਜੀ?
ਹਾਂ, ਇਹ ਮੁੰਡਾ ਹੈਗਾ ਕੋਟਲਾ ਭੜੀ ਤੋਂ ਜੀ।
ਰਾਜੂ, ਇਹਦਾ ਨਾਮ ਰਾਜੂ ਆ?
ਇਹਦੇ ਭਰਾ ਦਾ ਨਾਂ ਰਾਜੂ ਆ ਜੀ, ਜਿਹੜਾ ਕਬੱਡੀ ਖੇਡਦਾ ਮੁੰਡਾ ਰਾਜੂ ਸਰਦਾਰ।
ਅੱਛਾ, ਉਹਦਾ ਭਰਾ ਫਿਰ ਜੱਫੀ ਪਾ ਕੇ ਮਿਲਣਾ ਯਾਰ, ਤਾਂ ਦੁਨੀਆ ਜਿੱਤੀ ਆ ਜੀ ਨੇ ਕਬੱਡੀ ਦੇ ਖੇਤਰ 'ਚ।
ਇਹ ਹਾਂਜੀ ਹਾਂ, ਆਲੇ ਸਾਡੇ ਪੁੱਤ ਕਬੂਤਰ
ਇਹ ਰਾਜੂ ਕੋਟਲਾ ਭੜੀ ਦਾ ਭਰਾ ਵਾ, ਖਾਲਸਾ ਵਾਰੀਅਮ ਕੰਨੀ ਖੇਡੇ, ਹੱਡ ਪੈਰ ਉਹ ਨਹੀਂ ਕਿਹੜੇ ਆ।
ਭਰਾ ਬ੍ਰਦਰ ਆ। ਹਾਂ, ਉਹਨੇ ਕਿਹੜੇ ਵੀ ਤੇ ਪੰਜਾਬ ਪੁਲਿਸ 'ਚ ਨੌਕਰੀ ਵੀ ਕਰ ਰਹੇ ਆ।
ਹਾਂ, ਫਿਰ ਇੱਕ ਵਾਰੀ ਹੋਰ ਮਿਲਣਾ ਪਊ, ਕਿਤੇ ਘੇਰੀ ਨਾ ਲੈਣ।
ਹਾਂ, ਮਿਲਣਾ ਹੀ ਪਊਗਾ ਜੀ।
ਲੈ ਲਓ ਕੁਰਸੀ ਵੀਰੇ। ਅੱਛਾ, ਕਿੱਥੇ ਕਰਦਾ ਜੋਬ ਵੀਰ?
ਮੈਂ ਚੰਡੀਗੜ੍ਹ ਹਾਈ ਕੋਰਟ ਜੀ।
ਤੇ ਸੋਹਣੇ ਸ਼ਹਿਰ ਚ ਆ।
ਦੱਸਿਓ ਮਾੜਾ ਜਿਹਾ ਰੋਬਨ ਜੀ ਵੀ ਕਬੂਤਰ ਆਪਣਾ ਕਿਵੇਂ ਉੱਡਿਆ ਤੁਹਾਡੇ ਪਿੰਡ?
ਦੱਸੋ ਰੋਬਨ ਜੀ, ਪਹਿਲਾਂ ਤਾਂ ਆਪਦੀ ਇੰਟਰੋਡਕਸ਼ਨ। ਉਰੇ ਆ ਜਾ ਰੋਬਨ। ਕੋਈ ਗੱਲ ਨਹੀਂ, ਆ ਜਾਓ ਆ ਜਾਓ ਆ ਜਾਓ ਉਰੇ। ਪਹਿਲਾਂ ਤਾਂ ਰਾਜੂ ਵੀਰ ਬਾਰੇ ਦੱਸੋ, ਆਏ ਹੋਏ ਆ ਇੱਥੇ
ਹਾਂਜੀ, ਉਹ ਆਏ ਹੋਏ ਨੇ, ਉਹਦੇ ਸੱਟ ਲੱਗੀ ਹੋਈ ਆ, ਉਹ ਗਿਆ ਹੋਇਆ ਗੋ- ਦਿਖਾਉਣ ਗਿਆ ਹੋਇਆ, ਉਹਦੇ ਮਾੜੇ ਮਸਲ ਖਿੱਚੇ ਗਏ ਸੀਗੇ ਮੈਚ ਤੇ ਜੀ।
ਮੈਚ ਤੇ ਖੇਡਦੇ ਆ?
ਹਾਂਜੀ ਹਾਂਜੀ ਹਾਂਜੀ
ਤੇ ਰਾਜੂ ਭੜੀ ਨੂੰ ਵੀ ਸ਼ੌਂਕ ਆ ਕਬੂਤਰਬਾਜੀ ਦਾ, ਉਹ ਕਿਹੜੇ ਵੇਲੇ ਟਾਈਮ ਕੱਢ ਲੈਂਦੇ
ਹਾਂਜੀ ਹਾਂਜੀ ਹਾਂਜੀ। ਬਸ ਜੀ ਹੁਣ ਆਇਆ ਹੋਇਆ ਜੀ, ਹੁਣ ਘਰੇ ਹੁਣ ਉਹੀ ਕਬੂਤਰ ਦੇਖਦਾ ਜੀ।
ਰਾਜੂ?
ਹਾਂ, ਸਵੇਰੇ ਸਾਜਰੇ ਉਹਨੇ ਬੰਨ ਕੇ ਚਲੇ ਜਾਣੇ ਨੇ। ਬਾਕੀ ਪਿੱਛੇ ਆ ਮੁੰਡਾ ਹੈਗਾ ਜੀ, ਆਪਣੇ ਘਰੇ ਉਡਾਉਂਦਾ ਜੀ ਕਬੂਤਰ।
ਤੁਸੀਂ ਹਾਈ ਕੋਰਟ 'ਚ ਦੇਖਦੇ ਹੋ ਕਬੂਤਰ,
ਨਹੀਂ, ਮੈਨੂੰ ਜੀ ਵਿੱਚ ਛੁੱਟੀ ਹੁੰਦੀ ਹੈ ਜਿੱਦਣ ਜੀ ਉੱਦਣ, ਫਿਰ ਹੁਣ ਆਪਾਂ ਨੇ ਛੁੱਟੀ ਬਾਜ਼ੀਆਂ ਬਾਜ਼ੀਆਂ ਛੁੱਟੀਆਂ ਲੈ ਲੈਣੀਆਂ ਨੇ ਜੀ।
ਇਹ ਪੰਜਾਬ ਪੁਲਿਸ 'ਚ ਜੇ ਕਿਸੇ ਗਾਹਾਂ ਡੀਜੀਪੀ ਕੋਲ ਕਹਤਾ ਵੀ ਇਹ ਤਾਂ ਮੁੰਡਾ ਪੁਲਿਸ ਵਾਲਾ ਇੱਧਰ ਹੀ ਰਹਿੰਦਾ ਵਾ, ਹੂੰ ਛੁੱਟੀ ਲੈ ਲੈਂਦੇ ਹੋ।
ਨਹੀਂ ਨਹੀਂ, ਫਿਰ ਆਪਾਂ ਛੁੱਟੀਆਂ ਲੈ ਲਈਦੀਆਂ ਨੇ ਜੀ। ਹਾਂਜੀ।
ਅੱਛਾ, ਰਾਜੂ ਵੀਰ ਵੀ ਕਿਤੇ ਕਬੂਤਰ ਉਡਾਉਣ ਜਾਂਦਾ?
ਹਾਂਜੀ ਹਾਂਜੀ, ਉਹਨੇ ਡਾਏ ਨੇ ਜੀ। ਪਹਿਲਾਂ ਥੋੜ੍ਹਾ ਜਿਹਾ ਨਾ ਘਰੇ ਵੀ ਜਿਵੇਂ ਲਾ ਲਓ, ਪਹਿਲਾਂ ਜਦ ਅਸੀਂ ਖੇਡਣ ਲੱਗੇ ਸੀਗੇ, ਅਸੀਂ ਪਹਿਲਾਂ ਹਾਂ, ਮੈਂ ਵੀ ਖੇਡਦਾ ਸੀਗਾ ਜੀ, ਮੈਂ ਨੈਸ਼ਨਲ ਸਟਾਈਲ ਖੇਡਦਾ ਸੀਗਾ, ਖੇਡਦੇ ਸੀ ਦੋਵੇਂ ਨੈਸ਼ਨਲ ਸਟਾਈਲ ਸੀਗੇ, ਮੈਂ ਵੀ ਨੌ ਨੈਸ਼ਨਲ ਖੇਡਿਆ ਹੋਇਆ ਜੀ।
ਹੂੰ, ਤੁਸੀਂ ਵੀ ਖੇਡਣ ਲੱਗੇ? ਅੱਛਾ ਅੱਛਾ,
ਹਾਂਜੀ, ਤੇ ਅਸੀਂ ਨੇ ਜਦ ਪਹਿਲਾਂ ਖੇਡਦੇ ਕਬੂਤਰ ਰੱਖੇ ਹੋਏ ਸੀਗੇ ਅਸੀਂ, ਫਿਰ ਰਾਜੂ ਸਾਰੀ ਦਿਹਾੜੀ ਕਬੂਤਰਾਂ ਮਗਰੇ ਭੱਜੇ ਫਿਰੀ ਜਾਂਦਾ ਸੀਗਾ, ਫਿਰ ਘਰਦਿਆਂ ਨੇ ਛਡਾਤੇ ਸੀਗੇ।
ਉਹ ਕੰਧਾ ਕੰਧਾ ਟੱਪਦਾ ਫਿਰ ਗਰਾਊਂਡਾਂ ਟੱਪਣ ਲੱਗ ਗਿਆ ਫਿਰ।
ਨਹੀਂ, ਬਾਜ਼ੀਆਂ ਬੂਜ਼ੀਆਂ ਤੇ, ਹਾਂਜੀ, ਬਾਜ਼ੀਆਂ ਤੇ ਜਾਈ ਜਾਂਦਾ ਸੀਗਾ ਜੀ।
ਅੱਛਾ, ਸਰਪੰਚ ਸਾਹਿਬ ਨੇ ਜਦੋਂ ਕਬੂਤਰ ਛੱਡਿਆ ਉਹ ਕਹਾਣੀ ਦੱਸੋ ਫਿਰ।
ਹਾਂਜੀ, ਸਾਡੇ ਪਿੰਡ ਛੱਡਿਆ ਜੀ ਕਬੂਤਰ ਜੀ, ਨੌ ਜੂਨ ਦੀ ਗੱਲ ਆ ਜੀ।
ਨੌ ਜੂਨ।
ਹਾਂ, ਉੱਦਣੇ ਬਰਵਾਲੇ ਬਾਜੀ ਸੀਗੀ।
ਅੱਛਾ
ਬਰਵਾਲੇ ਮੈਂ ਕਹਿੰਦਾ ਢਾਈ ਤਿੰਨ ਕੁ ਵਜੇ ਬਾਜੀ ਮੁੱਕ ਗਈ ਸੀਗੀ।
ਮੁੱਕ ਗਈ
ਹਾਂ,
ਅੱਛਾ ਜੀ,
ਤੇ ਫੋਰ ਟਰੈਕਟਰ ਸੀ।
ਫੋੜ ਦੀ ਸੀ ਨਾਲ।
ਉਹ ਇਸ ਵਾਰੀ ਹੋਈ।
ਇਸ ਵਾਰ ਦੀ ਗੱਲ, ਬਰਵਾਲੇ ਬਾਜੀ ਮੁੱਕ ਗਈ ਸੀਗੀ।
ਹਾਂ ਹਾਂ, ਮੈਨੂੰ ਪਤਾ, ਬਰਵਾਲੇ ਜੰਗ ਹੋਣੀ।
ਹਾਂ ਜੀ ਹਾਂ।
ਅੱਛਾ,
ਸਾਡੇ ਪਿੰਡ ਜੀ ਸਾਢੇ ਚਾਰ ਵਜੇ ਬਾਜੀ ਜਾਣੀ ਕਿ ਲਾ ਲਓ ਵੀ ਜਿੱਤ ਹਾਰ ਹੋ ਗਈ ਸੀਗੀ।
ਹਾਂ,
ਬਾਈ ਜੀ ਉਹਨਾਂ ਦੇ ਕਬੂਤਰ ਤੇ ਟਾਈਮ ਲੱਗ ਗਿਆ ਸੀਗਾ, ਉਹ ਟਾਈਮ 'ਚ ਨਹੀਂ ਆਇਆ, ਜਾਣੀ ਕਿ ਉਹ ਤੋਂ ਬਾਅਦ ਆ ਗਿਆ ਸੀਗਾ, ਜਾਣੀ ਸੱਤ ਚਾਲੀ ਤੇ ਕਬੂਤਰ ਫਿਰਦਾ ਸੀਗਾ ਸਾਡੇ ਪਿੰਡ।
ਅੱਛਾ, ਹਾਂ, ਨਹੀਂ ਫਿਰ ਉਹ ਤਾਂ ਕੈਂਸਲ ਹੋ ਗਿਆ।
ਤੁਹਾਡੀ ਰਿਕਾਰਡ
ਟਾਈਮ 'ਚ ਤਾਂ ਪਰ ਕੱਟਿਆ ਗਿਆ ਨਾ ਜੀ, ਕੱਟ ਟਾਈਮ ਕਟਾ ਕੇ ਆ
ਹਾਂ,
ਬਾਜੀ ਸਾਂਝੀ ਹੋਈ,
ਗਏ।
ਹੂੰ,
ਬਾਜੀ ਪੰਜ ਸਾਂਝੀ ਹੋ ਗਈ ਸੀ।
ਬਾਜੀ ਸਾਂਝੀ ਹੋ ਗਈ ਜੀ।
ਇਹ ਇਹ ਤੁਹਾਡਾ ਸੀਗਾ ਸਾਂਝੀ ਚ?
ਹਾਂਜੀ।
ਹਾਂਜੀ, ਸਾਂਝੀ ਸੀ, ਪੰਜ ਕਬੂਤਰ ਸਾਂਝੀ ਹੋਈ।
ਇਹ ਤਾਂ ਫਿਰ ਊਂ ਸ਼ਰਮੋ ਸ਼ਰਮੀ ਰੱਖ ਲਿਆ ਵੀ ਸੋਨੀ ਦਾ ਵਾ।
ਨਹੀਂ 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 ਨਹੀਂ,
ਨਹੀਂ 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 ਜੀ,
ਹਾਂ,
ਅੱਜ ਕੱਲ੍ਹ ਨਹੀਂ ਕੋਈ ਸ਼ਰਮ ਸ਼ੁਰਮ ਮੰਨਦਾ।
ਫਿਰਦੇ ਨਾਲ ਅੱਜ ਕੱਲ
ਨਹੀਂ ਫਿਰ ਜਦੋਂ ਤੁਹਾਡਾ ਤਾਂ ਕੱਟਿਆ ਗਿਆ ਫਿਰ।
ਐ ਨਹੀਂ ਕੱਟਿਆ ਗਿਆ,
ਬਾਈ ਜੀ ਉਹਨਾਂ ਦੇ ਤਾਂ
ਮਾਮਾ ਤੇ ਚਲੇ ਗਿਆ ਜੀ।
ਹਾਂ,
ਉਦੋਂ ਬਾਅਦ ਚ ਕੱਟਿਆ ਗਿਆ।
ਆਹ ਮੁੰਡਾ ਸੀਗਾ, ਇਹ ਸੀ ਬਾਜੀ ਤੇ ਬਾਈ ਜੀ ਹੁਣੀ ਤਾਂ ਬਾਅਦ ਚ ਆਏ ਨੇ ਜੀ।
ਬਾਜੀ ਬੰਡੇ ਤੋਂ ਬਾਅਦ ਚ
ਆਹ ਬਾਈ
ਅੱਛਾ,
ਅਸੀਂ ਤਾਂ ਬਾਅਦ ਚ ਗਏ ਆ
ਮਾਮਾ ਦੇ
ਜੀ ਬਾਜੀ ਤੇ
ਜੀ।
ਕੋਲ ਜੀ।
ਅੱਛਾ,
ਇਹਨੂੰ ਕਹਿੰਦੇ ਵੀ ਬਾਜੀ ਸਾਂਝੀ ਕਰਨੀ ਆ, ਮੈਂ ਕਬੂਤਰ ਵੀ ਦੱਸ ਦਿੰਦਾ ਕਿਹਦੇ ਕਿਹਦੇ ਸੀਗੇ ਜੀ।
ਹਾਂ ਹਾਂ,
ਤੇ ਇਹ ਕਹਿੰਦਾ ਵੀ ਪਹਿਲਾਂ ਮੈਂ ਪੁੱਛੂੰਗਾ ਫੇਰ ਆ। ਇਹਨੇ ਵੈਸੇ ਮਨਾ ਕਰਤਾ ਸੀਗਾ, ਫਿਰ ਬਾਈ ਜੀ ਉਹਨਾਂ ਨੂੰ ਫੋਨ ਕੀਤਾ, ਇਹ ਕਹਿੰਦੇ ਚੱਲ ਕੋਈ ਗੱਲ ਨਹੀਂ ਵੀ ਕਰ ਲਓ।
ਕਿਹਦੇ ਕਿਹਦੇ ਰਹਿ ਗਏ ਸੀ ਕਬੂਤਰ?
ਇੱਕ ਬਾਈ ਜੀ ਉਹਨਾਂ ਦਾ ਸੀਗਾ, ਇੱਕ ਬੂਟੇ ਤੋਂ ਮੋੜਦਾ ਸੀਗਾ, ਹਾਂਜੀ, ਇੱਕ ਪੰਜਰੁੱਖੇ ਵਾਲੇ ਕਾਲੇ ਦਾ ਚੇਲਾ ਸੀਗਾ ਜੀ ਉਹਦਾ ਸੀ, ਇੱਕ ਸਾਡੇ ਜੀ ਸੋਹਣ ਸਿੰਘ ਭਾਂਬਰੀ, ਉਹਨੂੰ ਜਾਣੀ ਕਿ ਫੁੱਫੜ ਕਹਿੰਦੇ ਸੀ ਸਾਰੇ, ਫੁੱਫੜ ਦਾ ਦਾਣੇ ਵਾਲਾ ਮਸ਼ਹੂਰ ਜਿਹਾ ਹੋਇਆ ਸੀਗਾ,
ਹਾਂ, ਬੂਟਾ ਧਮੋਟ। ਅੱਛਾ, ਹਾਂ
ਹਾਂਜੀ,
ਹਾਂ, ਕੀ ਮਸ਼ਹੂਰ ਹੋਇਆ ਸੀ
ਇੱਕ ਉਹ ਸੀਗਾ ਜੀ ਦਾਣੇ ਵਾਲਾ ਕਬੂਤਰ, ਉਹਨੇ ਦਾਣੇ ਖਵਾ ਕੇ ਛੱਡਤਾ ਜੀ ਉਦਣ ਜੀ ਸਵੇਰੇ।
ਉਸ ਬਾਜੀ ਤੇ?
ਹਾਂਜੀ, ਸਾਡੇ ਪਿੰਡੇ।
ਇਹ ਸਰਪੰਚ ਸਾਹਿਬ ਫਿਰ ਇਹ ਤਾਂ ਕਰਮ ਹੀ ਜਿੱਤਦੇ ਆ ਜੇ ਇੰਨੇ ਦਾਣੇ ਖਿਲਾ ਕੇ।
ਬਿਲਕੁਲ ਬਿਲਕੁਲ ਜੀ।
ਮੈਂ ਤੁਹਾਨੂੰ ਦੱਸਦਾ ਜੀ, ਇੱਕ ਇੱਕ ਹੋਇਆ ਜੀ ਡਿੰਪਲ ਜੰਡਾਲੀ ਦਾ ਜੀ।
ਹਾਂ, ਡੈਂਪਲ ਦਾ।
ਹਾਂਜੀ, ਤੇ ਫਰਿੱਜ ਉਹ ਲੈ ਗਿਆ ਸੀਗਾ, ਤੇ ਕੂਲਰ ਡਿੰਪਲ ਲੈ ਗਿਆ ਸੀਗਾ, ਤੀਜੇ ਦੇ ਕੱਪ ਸੀਗਾ ਜਿਹੜਾ ਉਹ ਇਹਨਾਂ ਨੂੰ ਆ ਗਿਆ ਸੀਗਾ।
ਅੱਛਾ, ਹਾਂ,
ਪੰਜ ਨੂੰ ਕੱਪ ਬਾਈ ਜੀ ਨਾਲ ਜੀ ਬਸ ਆਪਾਂ ਫੋਨ ਤੇ ਲਾ ਲਓ ਜੀ, ਤੇ ਬਾਕੀ ਆਪਣੇ ਘਰੇ ਆਏ ਸੀਗੇ, ਬਾਕੀ ਬੌਨਾ ਗੋਸਲਾ ਨਾਲ ਹੋਇਆ ਜੀ ਮੇਲ ਮਿਲਾਪ ਤਾਂ ਜੀ, ਬੌਨਾ ਗੋਸਲਾ ਵਾਲੇ ਨਾਲ ਜੀ।
ਇਹ ਬਾਈ ਜੀ ਨਾਲ ਫਿਰ ਜਾਣ ਪਛਾਣ ਕਿਵੇਂ ਹੋਈ? ਹਾਂ, ਕਿਹੜਾ? ਬੋਨਾ ਬੋਨਾ ਕਬੂਤਰਬਾਜ਼ ਨੇ।
ਗੋਸ ਹਾਂਜੀ, ਬਾਈ ਜੀ ਉਹਨੇ ਜਾਣਦੇ ਚੰਗੀ,
ਅੱਛਾ ਅੱਛਾ
ਬੋਨਾ ਮੇਰਾ ਹੈਗਾ ਜੀ ਫਰੈਂਡ,
ਅੱਛਾ
ਉਹਨਾਂ ਦਾ ਪਿੰਡ ਇਹਨਾਂ ਦੇ ਨਾਲ ਹੀ ਹੈ ਜੀ।
ਅੱਛਾ,
ਅਸੀਂ ਉਹਨਾਂ ਕੋਲੇ ਜਾਂਦੇ ਹਾਂ ਜੀ।
ਉਹਨਾਂ ਦੀ ਬਦੌਲਤ ਮਤਲਬ ਇਹ ਉਹਨਾਂ ਕੋਲੇ ਆਉਂਦੇ ਜਾਂਦੇ ਸੀ, ਉੱਥੋਂ ਸਾਡਾ ਪਿਆਰ ਪਿਆ ਇਹਨਾਂ ਨਾਲ।
ਬਾਕੀ ਅਸੀਂ ਇੱਧਰ ਜਗਰਾਉਂ ਜਿਵੇਂ ਬਦਾਮ ਬਦੂਮ ਲੈਣ ਆਉਂਦੇ ਆ, ਪਹਿਲਾਂ ਅਸੀਂ ਉਰੀ ਆ ਕੇ ਜਾਂਦੇ ਹਾਂ ਜੀ, ਫਿਰ ਇਹੀ ਦਬਾ ਕੇ ਲੈ ਕੇ ਆਉਂਦੇ ਨੇ ਸਾਰਾ ਕੁਛ।
ਹਾਂ, ਨਹੀਂ ਜਗਰਾਵਾਂ ਦੀ ਤਾਂ ਰੋਸ਼ਨੀ ਮਸ਼ਹੂਰ ਆ, ਬਦਾਮ ਵੀ ਹੋ ਗਏ, ਇਹ ਇਹ ਕੋਈ ਫਰਕ ਆ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਵਜ੍ਹਾ ਇਹ ਫਰਕ?
ਇਹ ਇਕੱਠਾ ਮੰਗਾਉਂਦੇ ਆ ਸਟਾਕ ਤੇ ਵਧੀਆ ਕੁਆਲਿਟੀ ਹੁੰਦੀ ਹੈ ਇਹਨਾਂ ਕੋਲ,
ਅੱਛਾ, ਤੁਸੀਂ ਹੋਰ ਵੀ ਬਦਾਮ ਲਏ ਤੇ ਇਹਨਾਂ ਦੇ ਬਦਾਮਾਂ ਤੇ ਉਹਨਾਂ ਦਾ ਕੋਈ ਫਰਕ ਆਇਆ?
ਚੰਗੀ ਕੁਆਲਿਟੀ ਦੇ ਬਦਾਮ ਮਿਲਦੇ।
ਅਸੀਂ ਜੀ ਪਿਛਲੇ ਸਾਲ ਜਾਣੀ ਕਿ ਰੱਖੇ ਕਬੂਤਰ, ਉਹ ਤੋਂ ਬਾਅਦ ਅਸੀਂ ਪਿਛਲੇ ਸਾਲ ਰੱਖੇ ਨੇ ਥੋੜ੍ਹੇ ਜਿਹੇ, ਬੌਨੇ ਕੋਲੋਂ ਲਿਆਂਦੇ, ਜਿਵੇਂ ਆਲੇ ਦੁਆਲੇ ਲਿਆਂਦੇ।
ਹਾਂ
ਅਸੀਂ ਜੀ ਸੱਤ ਬਾਜੀਆਂ ਛੱਡੀਆਂ ਸੀਗੀਆਂ, ਜਿਹ 'ਚੋਂ ਅਸੀਂ ਪੰਜ ਜਿੱਤ ਗਏ ਜੀ।
ਹਾਂ, ਕਿੱਥੇ ਕਿੱਥੇ
ਅਸੀਂ ਜਿੱਤ ਗਏ, ਇੱਕ ਤਾਂ ਸਲੇਮਪੁਰ ਜਿੱਤੇ ਆ ਜੀ।
ਕਿੰਨੇ ਕਬੂਤਰ? ਗਰਮੀ ਦੀ ਬਾਜੀ?
ਹਾਂਜੀ, ਤਿੰਨ 'ਚ ਸਾਂਝੀ ਹੋ ਗਈ ਸੀ ਉੱਥੇ।
ਅੱਛਾ, ਕਿਹਦੇ ਕਿਹਦੇ?
ਹੁਣ ਜੀ ਉੱਥੇ ਇੱਕ ਤਾਂ ਮੈਂ ਕਹਿੰਦਾ ਕੀ ਨਾਮ ਸੀ ਉਹ ਮੁੰਡੇ ਦਾ ਜੀ, ਉਹਨਾਂ ਦਾ ਚੇਲੇ ਸੀ ਲੋਹਾਰ ਮਾਜਰੇ ਤੋਂ ਸੀ।
ਉਹ ਜਿਵੇਂ ਬਾਈ ਜੀ ਹੁਣੀ ਅਠਾਹਠ ਵਾਲੀਆਂ ਗੱਲਾਂ ਕਰਦੇ ਆ ਕਾਕਾ, ਉਹ ਉਹ ਨਹੀਂ ਨਹੀਂ ਉਧਰ ਕੋਈ ਇਹੋ ਜਿਹੇ ਬ੍ਰਾਂਡ ਹੈਗੇ?
ਨਹੀਂ ਅਸੀਂ ਨਹੀਂ ਉੱਧਰ ਨਹੀਂ ਉੱਧਰ ਨਹੀਂ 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 ਉਹ ਨਹੀਂ, ਸਾਡੇ ਤਾਂ ਅਸੀਂ ਤਾਂ ਨਵੇਂ ਕਬੂਤਰ। ਹਾਂ ਜੀ, ਉੱਧਰ ਜਾਣੀ ਕਿ ਹੈਗੇ ਨੇ, ਜਿਵੇਂ ਪਰਮਿੰਦਰ ਬਾਈ ਦੇ ਡੂਮਸੇੜੀ ਵਾਲੇ ਦੇ ਰੱਖੇ ਹੋਏ ਨੇ।
ਉਹ ਤਾਂ ਉਸਤਾਦ ਜੀ, ਹਾਂਜੀ, ਵੱਡੀ ਗੱਲ ਆ, ਕਿਉਂਕਿ ਅਸੀਂ ਜਾਣਾ ਸੀ ਉਹਨੇ ਬਾਈ ਜੀ ਉਹਨਾਂ ਜੱਗਾ ਬਾਈ ਜੀ ਨੇ ਸਤਨਾਮ, ਜਿੱਦਣੇ ਆਪਾਂ ਪਰੇ ਜਾ ਕੇ ਆਏ ਉਹਨਾਂ ਉਹਨਾਂ ਦੀ ਡਿਊਟੀ ਪੈ ਗਈ, ਜਾਣਾ ਸੀ ਅਸੀਂ।
ਹਾਂਜੀ, ਉਹਨਾਂ ਦੇ ਰੱਖੇ ਹੋਏ ਨੇ ਕਬੂਤਰ ਹੀ। ਹੋਰ ਜਿਵੇਂ ਬੂਟੇ ਹੋਣੀ ਹੋ ਗਏ।
ਬਹੁਤ ਵਧੀਆ ਇਨਸਾਨ ਆ ਜੀ, ਬਹੁਤ।
ਨਹੀਂ, ਬਹੁਤ ਵਧੀਆ, ਹਾਂਜੀ ਹਾਂ। ਉਹਨਾਂ ਨੇ ਫਿਰ ਕਹੇ, ਉਹਨੇ ਪਟਿਆਲੇ ਡਿਊਟੀ ਕੁਦਰਤੀ ਲੱਗ ਗਈ, ਜੱਗਾ ਬਾਈ ਕਿਲਾ ਰੈਪਰ ਵਾਲੇ, ਉਹ ਤਾਂ ਅਸੀਂ ਚੱਲੇ ਸੀ।
ਬਿਲਕੁਲ ਜੀ।
ਅੱਛਾ
ਤੇ ਇੱਕ ਅਸੀਂ ਸਾਡੇ ਨਾਲੇ ਪਿੰਡ ਹਰਿਓਂ ਜੀ, ਉੱਥੇ ਸੀਗਾ ਜੀ, ਉੱਥੇ ਛੱਡੇ ਸੀ।
ਅੱਛਾ,
ਉੱਥੇ ਕਿਹਨਾਂ ਕਿਹਨਾਂ ਦਾ ਸੀਗਾ, ਨਾਲ ਦੋ ਦੀ ਹੋਰ ਦੀ ਸਾਂਝੀ ਹੋਈ ਸੀ ਇਹ।
ਹਾਈ ਕੋਰਟ ਵਾਲੇ ਕੇਸ ਤਾਂ ਸਾਰੇ ਯਾਦ ਰੱਖਦੇ, ਕਬੂਤਰਾਂ ਦਾ ਪੂਰਾ ਹਜੇ ਖੁਬਣਾ
ਅਸੀਂ ਹਜੇ ਹੈ ਨਹੀਂ ਜੀ ਇੰਨਾ, ਹਜੇ ਘੱਟ ਆ ਜੀ, ਹਜੇ
ਹਲੇ ਘੱਟ ਆ।
ਉਧਰ।
ਆਉਂਦੇ ਆ।
ਅੱਛਾ
ਤੇ ਇੱਕ ਅਸੀਂ ਕਾਲਸ ਕਲਾਂ ਛੱਡੀ ਸੀ ਇੱਧਰ ਦਰਿਆ ਕੋਲ ਨੂੰ ਜੀ, ਮਾਛੀਵਾੜੇ ਦੇ ਉੱਪਰ, ਉੱਥੇ ਜਿੱਤੇ।
ਅੱਛਾ, ਹਾਂ,
ਇੱਕ ਲਖਣਪੁਰ ਜਿੱਤੇ ਜੀ।
ਜਾਣੀ ਸੈਟੀਸਫਾਈ ਹੋ?
ਹਾਂਜੀ, ਸੈਟੀਸਫਾਈ ਬਾਈ ਨੇ ਪੂਰੇ ਪੂਰੇ ਜੀ, ਪੂਰੇ ਇੱਧਰ ਸਾਹਮਣੇ ਰੋਜ਼ ਜੀ ਸਾਡੀ ਡੇਲੀ, ਨਹੀਂ ਡੇਲੀ ਗੱਲ ਹੁੰਦੀ ਹੈ ਜੀ, ਸਾਡਾ ਕੋਈ ਚੱਕਰ ਨਹੀਂ ਹੈਗਾ, ਡੇਲੀ ਗੱਲ ਹੁੰਦੀ ਹੈ ਜੀ।
ਬਾਈ ਜੀ ਕੋ ਦੱਸ ਰਹੇ ਹਾਈ ਕੋਰਟ ਵਾਲਾ ਕੋਈ ਰੋਬ ਤਾਂ ਨਹੀਂ ਜਾਂ?